ਪਾਰਟੀ ਦੇ ਜਿਹੜੇ ਜਸਵੀਰ ਸਿੰਘ ਗੜ੍ਹੀ ਹੁਣੀ ਆ, ਜਿਹੜੇ ਸਾਬਕਾ ਜਿਹੜੇ BSP ਦੇ ਪ੍ਰੈਜ਼ੀਡੈਂਟ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਉਸ ਦੇ ਨਾਲ ਹੀ ਜਿਹੜੇ ਗੁਰਲਾਲ ਸੈਲਾ, ਉਹ ਵੀ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਬਹੁਜਨ ਸਮਾਜ ਪਾਰਟੀ ਦੇ ਸ਼੍ਰੀ ਬੈਨੀਪਾਲ ਤੇ ਅਵਤਾਰ ਸਿੰਘ ਕਰੀਮਪੁਰੀ ਦਾ ਤਕਰੀਬਨ ਥੋੜ੍ਹਾ ਚਿਰ ਹੋਇਆ ਪਾਰਟੀ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਦੀ ਐਂਟਰੀ ਹੋਈ। ਔਰ ਖਾਸ ਕਰਕੇ ਮੈਂ ਗੱਲਬਾਤ ਕਰਨਾ ਚਾਹੁੰਦਾ ਬੈਨੀਪਾਲ ਤੇ, ਕਿਉਂਕਿ ਬੈਨੀਪਾਲ ਉਹਨਾਂ ਦੀ ਜਿਹੜੀ ਹੋਰ ਟੀਮ ਜਿਹੜੀ ਆ, ਉਹਨਾਂ ਨੇ ਜਿਹੜਾ ਵੱਡੇ ਵੱਡੇ ਜਿਹੜੇ ਅਹੁਦੇ ਦੇ ਕੇ ਨਵਾਜਿਆ ਜਾਂਦਾ, ਜਿਹੜੇ ਛੋਟੇ ਜਿਹੜੇ ਵਰਕਰ ਘਰਾਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਜਿਹੜਾ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਇਸ ਨੂੰ ਲੈ ਕੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਇਹ ਮੁੱਦਾ ਜਿਹੜਾ ਬਣਿਆ ਹੋਇਆ ਕਿ ਜਿਹੜੇ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਵਿੱਚ, ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿਹੜੇ ਆ ਛੱਡ ਕੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਆ ਤੇ ਕਾਂਗਰਸ ਦੇ ਵਿੱਚ ਜਾ ਰਹੇ ਆ, BJP ਦੇ ਵਿੱਚ ਜਾ ਰਹੇ ਆ, ਉਹਦਾ ਕੀ ਕਾਰਨ ਹੋ ਸਕਦਾ ਆ। ਖਾਸ ਕਰਕੇ ਆਪਾਂ ਗੱਲਬਾਤ ਕਰ ਰਹੇ ਹਾਂ ਅੱਜ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਸਿਆਸੀ ਮਾਹੌਲ ਬਣਿਆ ਹੋਇਆ, ਚੰਦਰ ਸ਼ੇਖਰ ਆਜ਼ਾਦ ਜਿਹੜਾ ਉਹਨਾਂ ਦੀ ਬਹੁਤ ਵੱਡੀ ਜਿਹੜੀ ਆ ਐਂਟਰੀ ਪੰਜਾਬ ਦੇ ਵਿੱਚ ਦੀ ਹੋ ਰਹੀ ਆ ਔਰ ਕਾਫੀ ਜਿਹੜੀਆਂ ਉਹਨਾਂ ਦੀਆਂ ਟੀਮਾਂ ਦੀ ਜਿਹੜੀਆਂ ਜੁਟੀਆਂ ਹੋਈਆਂ ਆ। ਔਰ ਖਾਸ ਕਰਕੇ ਅੱਜ ਮੇਨ ਜਿਹੜਾ ਮੁੱਦਾ ਬਣਿਆ ਹੋਇਆ, ਜਿਹੜੇ BSP ਦੇ ਜਿਹੜੇ ਆ ਜਸਵੀਰ ਸਿੰਘ ਗੜ੍ਹੀ ਉਹਨੇ ਤੇ ਨਾਲ ਬੈਨੀਪਾਲ, ਉਹਨਾਂ ਨੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਉਹਨਾਂ ਨੇ ਫੜਿਆ। ਔਰ ਖਾਸ ਕਰਕੇ ਅਸੀਂ ਚਰਚਾ ਕਰ ਰਹੇ ਹਾਂ ਕਿ ਬੈਨੀਪਾਲ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਸ਼ਾਮਲ ਹੋਏ ਆ, ਗੁਲਾਬ ਸੈਲਾ, ਜਸਵੀਰ ਸਿੰਘ ਗੜ੍ਹੀ ਹੋਣੀ ਜਿਹੜੇ ਸ਼ਾਮਲ ਹੋਏ ਆ, ਉਹਨਾਂ ਨੇ ਜਿਹੜਾ ਬਹੁਤ ਵੱਡਾ ਜਿਹੜਾ ਇਹ ਉਹ ਦੂਜਾ ਜਿਹੜਾ ਇਹ ਦੂਜਾ ਨੁਕਸਾਨ ਜਿਹੜਾ BSP ਦਾ ਜਿਹੜਾ ਕੀਤਾ ਆ। ਔਰ ਬਸਪਾ ਵਰਕਰਾਂ ਵੱਲੋਂ ਜਿਹੜਾ BSP ਦੇ ਲੀਡਰਾਂ ਵੱਲੋਂ ਦੀ, ਬੈਨੀਪਾਲ ਦੇ ਵੱਲੋਂ ਦੀ ਇਹ ਕਿਹਾ ਜਾਂਦਾ ਕਿ BSP ਨੂੰ ਕੋਈ ਨੁਕਸਾਨ ਨਹੀਂ ਗਾ, ਪਰ ਨੁਕਸਾਨ ਬਹੁਤ ਵੱਡਾ ਹੁੰਦਾ। ਔਰ ਅੱਜ ਨੁਕਸਾਨ ਦਾ ਹੀ ਮੈਂ ਇਸ ਤਰ੍ਹਾਂ ਕਹਿ ਰਿਹਾ ਕਿ ਕਿਉਂਕਿ ਜੇਕਰ ਇੱਕ ਵੋਟ ਜਿਹੜੀ ਆ MP MLA ਨੂੰ ਜੇਕਰ ਨਾ ਪਵੇ, ਜੇਕਰ ਬਰਾਬਰ ਵੋਟਾਂ ਹੋ ਜਾਵੇ ਤੇ ਇੱਕ ਵੋਟ ਰਹਿ ਜਾਵੇ ਤਾਂ MP ਹਾਰ ਜਾਂਦਾ, ਕਰੋੜਾਂ ਰੁਪਈਆ ਦਾ ਜਿਹੜਾ ਆ ਜਿਹੜਾ ਨੁਕਸਾਨ ਜਿਹੜਾ MP ਦਾ ਹੋ ਜਾਂਦਾ ਆ। ਔਰ ਖਾਸ ਕਰਕੇ ਅੱਜ ਜਿਹੜਾ ਗੁਲਾਬ ਸੈਲਾ, ਉਹਨਾਂ ਨੂੰ ਜਿਹੜਾ ਵੱਡੀਆਂ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿਹੜੀਆਂ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਵਰਕਰਾਂ ਨੂੰ ਹੁਣ ਬਹੁਤ ਵੱਡਾ ਜਿਹੜਾ ਫੈਸਲਾ ਲੈਣਾ ਚਾਹੀਦਾ ਕਿ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਚਾਹੇ ਕਾਂਗਰਸ ਹੋਵੇ, ਚਾਹੇ BJP ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਵਿੱਚ ਹੋਵੇ, ਕਿ ਜਿਹੜੇ ਦੁਬਾਰਾ ਜਿਹੜੇ ਆ BSP ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਜਿਹੜੇ ਦੁਬਾਰਾ BSP ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਉਹਨਾਂ ਨੂੰ ਜਿਹੜੇ ਵੱਡੇ ਵੱਡੇ ਜਿਹੜੇ ਅਹੁਦਿਆਂ ਦੇ ਨਾਲ ਨਵਾਜਿਆ ਜਾਂਦਾ ਆ। ਔਰ BSP ਦੇ ਜਿਹੜੇ ਵਰਕਰਾਂ ਨੂੰ, BSP ਦੀ ਲੀਡਰਸ਼ਿਪ ਨੂੰ ਜਿਹੜਾ ਵੱਡੇ ਵੱਡੇ ਅਹੁਦਿਆਂ ਦੇ ਜਿਹੜੇ ਇੱਕ ਵਾਰੀ ਪਾਰਟੀ ਦੇ ਵਿੱਚੋਂ ਛੱਡ ਕੇ ਚਲੇ ਜਾਂਦੇ ਆ, ਉਹਨਾਂ ਨੂੰ ਜਿਹੜਾ ਪੰਜਾਬ ਲੈਵਲ ਤੇ ਜਿਹੜੀ ਜਿਸ ਤਰ੍ਹਾਂ ਜਨਰਲ ਸਕੱਤਰ ਲਗਾਇਆ ਜਾਂਦਾ ਪੰਜਾਬ ਦਾ, ਵਾਈਸ ਪ੍ਰਧਾਨ ਪੰਜਾਬ ਦਾ ਲਗਾਇਆ ਜਾਂਦਾ ਹੈ, ਹੋਰ ਬਹੁਤ ਸਾਰੇ ਲੀਡਰਸ਼ਿਪ ਬੈਠੀ ਹੋਈ ਆ, ਉਹਨਾਂ ਨੂੰ ਜਿਹੜੇ ਵੱਡੇ ਵੱਡੇ ਜਿਹੜੇ ਅਹੁਦੇ ਦੇ ਕੇ ਨਵਾਜਿਆ ਜਾਣਾ ਚਾਹੀਦਾ। ਜਿਹੜੇ BSP ਦੀਆਂ ਜਿਹੜੀਆਂ ਵੱਡੇ ਲੈਵਲ ਤੇ ਜਿਹੜਾ BSP ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ। ਔਰ ਦੂਜੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਚੰਦਰ ਸ਼ੇਖਰ ਆਜ਼ਾਦ। ਚੰਦਰ ਸ਼ੇਖਰ ਆਜ਼ਾਦ ਉਹਨਾਂ ਨੇ ਜਿਹੜਾ ਯੂਪੀ ਤੋਂ ਜਿਹੜਾ ਉਹਨਾਂ ਨੇ ਜਿੱਤ ਪ੍ਰਾਪਤ ਕਰਕੇ ਆਪਣੀ ਪਾਰਟੀ ਦੇ ਵਿੱਚੋਂ ਤਕਰੀਬਨ ਹਾਲੇ 6-7 ਸਾਲ ਹੀ, 8 ਸਾਲ ਹੀ ਹੋਏ ਆ ਪਾਰਟੀ ਦੇ ਜਿਹੜਾ ਨਵਾਂ ਜਿਹੜਾ ਗਠਨ ਕੀਤਾ ਹੈ। ਉਹਨਾਂ ਨੇ ਆਪਣੇ ਬਲਬੂਤੇ ਤੇ ਜਿਹੜਾ ਕਾਫੀ ਜਿਹੜੀਆਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਕੇ ਜਿਹੜੇ ਉਹ ਨਗੀਨਾ ਸੀਟ ਤੋਂ ਜਿਹੜੇ ਚੰਦਰ ਸ਼ੇਖਰ ਆਜ਼ਾਦ ਨੇ ਲੋਕ ਸਭਾ ਦੇ ਵਿੱਚ ਗਏ ਆ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਸੋਚ ਤੇ ਪਹਿਰਾ ਵੀ ਦੇ ਰਹੇ ਆ ਔਰ ਬਹੁਜਨ ਸਮਾਜ ਦੇ ਜਿਹੜੇ ਹੱਕਾਂ ਦੀ ਪਹਿਰਾ ਵੀ ਦੇ ਰਹੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਦਰ ਸ਼ੇਖਰ ਆਜ਼ਾਦ ਦੀ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਐਂਟਰੀ ਹੋਣ ਵਾਲੀ ਆ, ਕਿਉਂਕਿ BSP ਜਾਂ ਹੋਰ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਜਿਹੜੇ ਆ, ਉਹ ਜਲਦ ਜਿਹੜੇ ਆ ਚੰਦਰ ਸ਼ੇਖਰ ਆਜ਼ਾਦ ਦਾ ਜਿਹੜਾ ਪੱਲਾ ਫੜ ਸਕਦੇ ਆ। ਔਰ ਖਾਸ ਕਰਕੇ ਜਿਹੜੇ ਐਸਸੀ ਸੰਗਠਨ ਜਿਹੜੇ ਆ, ਉਹਨਾਂ ਨੇ ਵੀ ਜਿਹੜਾ ਚੰਦਰ ਸ਼ੇਖਰ ਆਜ਼ਾਦ ਦਾ ਜਿਹੜਾ ਸਾਥ ਦੇਣ ਦਾ ਜਿਹੜਾ ਉਪਰਾਲਾ ਜਿਹੜਾ ਸ਼ੁਰੂ ਕਰ ਦਿੱਤਾ। ਅਸੀਂ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਫਗਵਾੜਾ, ਨਵਾਂ ਸ਼ਹਿਰ, ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਸਾਡੇ ਜਿਹੜੇ ਮਿਸ਼ਨਰੀ ਜਿਹੜੇ ਸਾਥੀ ਹੈਗੇ ਆ, ਬਹੁਜਨ ਸਮਾਜ ਨੂੰ ਜਿਹੜੇ ਸਮਰਪਿਤ ਹੈਗੇ, ਉਹਨਾਂ ਦੇ ਨਾਲ ਵਿਚਾਰ ਚਰਚਾ ਹੁੰਦੀਆਂ ਰਹਿੰਦੀਆਂ, ਉਹਨਾਂ ਦੇ ਨਾਲ ਫੋਨ ਤੇ ਵੀ ਐਂਟਰੀਆਂ, ਗੱਲਬਾਤਾਂ ਹੁੰਦੀਆਂ ਰਹਿੰਦੀਆਂ। ਉਹਨਾਂ ਨੇ ਕਿਹਾ ਕਿ ਅਸੀਂ ਚੰਦਰ ਸ਼ੇਖਰ ਆਜ਼ਾਦ ਦਾ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਥ ਦੇਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਸਾਡਾ ਆਪਣਾ ਪੰਜਾਬ ਦੇ ਵਿੱਚ ਜੇਕਰ ਚੰਦਰ ਸ਼ੇਖਰ ਆਜ਼ਾਦ ਉਹਨਾਂ ਦੀ ਐਂਟਰੀ ਹੁੰਦੀ ਆ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਵਿਚਾਰ ਚਰਚਾ ਆ, ਉਹ ਬਹੁਤ ਵੱਡੇ ਲੈਵਲ ਤੇ ਜਿਹੜੀ ਆ ਪਹੁੰਚ ਸਕਦੀ ਆ। ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦਾ ਜਿਹੜਾ ਸੁਪਨਾ ਜਿਹੜਾ ਬਹੁਤ ਜਲਦ ਜਿਹੜਾ ਆ ਪੂਰਾ ਵੀ ਹੋਣ ਵਾਲਾ ਆ। ਔਰ ਲਗਾਤਾਰ ਸਾਡੇ YouTube channel ਦੇ ਨਾਲ ਜੁੜਨ ਵਾਲੇ, ਸਾਰੇ ਲਾਈਵ ਦੇਖਣ ਵਾਲੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਖਾਸ ਕਰਕੇ ਮੈਂ jan punjabi news ਦੇ ਮਾਧਿਅਮ ਰਾਹੀਂ ਸਾਰੇ ਦੋਸਤਾਂ ਨੂੰ, ਭੈਣਾਂ ਨੂੰ ਤੇ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਵੀ ਕਰਿਆ ਕਰੋ, ਕਿਉਂਕਿ ਤੁਹਾਡਾ ਇੱਕ ਪਿਆਰ ਜਿਹੜਾ ਆ ਸਾਡੇ ਲੱਖਾਂ ਲੋਕਾਂ ਤੱਕ ਜਿਹੜਾ ਇਸ ਵਕਤ ਜਿਹੜਾ jan punjabi news ਨਾਲ ਲੋਕ ਜੁੜੇ ਹੋਏ ਆ। ਸਾਡੇ ਫੇਸਬੁੱਕ ਪੇਜ jan punjabi news ਔਰ ਇੰਸਟਾਗ੍ਰਾਮ jan punjabi news, ਸ਼ੇਅਰਚੈਟ jan punjabi news ਔਰ YouTube ਤੇ jan punjabi news ਦੇ ਨਾਲ ਤੁਸੀਂ ਸਾਡੇ ਨਾਲ ਜੁੜ ਸਕਦੇ ਆ। ਔਰ ਕਿਸੇ ਤਰ੍ਹਾਂ ਦੀਆਂ, ਜੇਕਰ ਕਿਸੇ ਤਰ੍ਹਾਂ ਦੇ ਕੋਈ ਵਿਚਾਰ ਹੋਵੇ, ਚਰਚਾ ਹੋਵੇ, ਤਾਂ ਸਾਡੇ ਇਨਬਾਕਸ ਵਿੱਚ ਜਾ ਕੇ ਵੀ ਦੇ ਸਕਦੇ ਆ, ਸਾਨੂੰ ਫੋਨ ਵੀ ਕਰ ਸਕਦੇ ਆ। ਸਾਡਾ ਨੰਬਰ 9814057313 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਔਰ ਅੱਜ ਜਿਹੜਾ ਅਸੀਂ ਲਾਈਵ ਹੋਣ ਦਾ ਕਾਰਨ ਵੀ ਇਹੀ ਆ ਕਿ ਜਿਹੜਾ BSP ਦੇ ਵਿੱਚ ਜਿਹੜਾ ਆ ਅਹੁਦੇ ਦਿੱਤੇ ਜਾਂਦੇ ਆ, ਉਸ ਨੂੰ ਲੈ ਕੇ ਸਾਡਾ ਜਿਹੜਾ ਗੰਭੀਰ ਜਿਹੜਾ ਚਰਚਾ ਅਸੀਂ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਵੱਡੇ ਵੱਡੇ ਜਿਹੜੇ ਅਹੁਦਿਆਂ 'ਤੇ ਨਵਾਜਿਆ ਜਾਂਦਾ ਆ ਤੇ ਉਹ ਜਿਹੜੇ BSP ਦੇ ਜਿਹੜੇ ਅਹੁਦੇ ਆ ਜਿਹੜੇ ਉਹ ਬਿਲਕੁਲ ਜਿਹੜੇ ਆ ਬੰਦ ਕਰਨੇ ਚਾਹੀਦੇ ਆ, ਕਿਉਂਕਿ ਹੋਰ ਬਹੁਤ ਜਿਨ੍ਹਾਂ ਦੀਆਂ ਸਾਰੀਆਂ ਉਮਰਾਂ ਨਿਕਲ ਗਈਆਂ, ਸਾਰੇ ਲਾਈਫ ਟਾਈਮ ਨਿਕਲ ਗਈ ਆ, ਉਹਨਾਂ ਨੂੰ ਜਿਹੜਾ ਅਹੁਦੇ ਜਿਹੜੇ ਆ BSP ਦੇ ਵਿੱਚ ਜਿਹੜੇ ਦੇਣੇ ਚਾਹੀਦੇ ਆ। ਔਰ ਖਾਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਵੀ ਜਾਂ ਹੋਰ ਜਲੰਧਰ ਦੇ ਵਿੱਚ ਵੀ ਕਾਫੀ ਪਾਸੇ ਜਿਹੜੇ ਆ ਬਸਪਾ ਵਰਕਰ ਦੀ ਜਿਹੜੀ ਟੀਮ ਆ ਜਿਹੜੀ ਘਰਾਂ ਦੇ ਵਿੱਚ ਬੈਠੀ ਹੋਈ ਆ ਔਰ ਜਿਹੜੇ ਉਹਨਾਂ ਨੂੰ ਦੁਬਾਰਾ ਜਿਹੜਾ BSP ਦੇ ਵਿੱਚ ਜੇਕਰ ਐਂਟਰੀ BSP ਜਿਹੜੇ ਅਵਤਾਰ ਸਿੰਘ ਕਰੀਮਪੁਰੀ ਉਹਨੀ ਨਹੀਂ ਕਰਦੇ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਚੰਦਰ ਸ਼ੇਖਰ ਆਜ਼ਾਦ ਦਾ ਜਿਹੜਾ ਪੱਲਾ ਫੜਨਗੇ। ਔਰ ਦੂਸਰੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਜਸਵੀਰ ਸਿੰਘ ਗੜ੍ਹੀ, ਉਹਨਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਔਰ ਸ਼ਹੀਦ ਭਗਤ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਨੂੰ ਲੈ ਕੇ ਕਾਫੀ ਜਿਹੜਾ ਆਮ ਆਦਮੀ ਪਾਰਟੀ ਨੂੰ ਘੇਰਿਆ ਸੀਗਾ ਕਿ ਅੱਜ ਜਿਹੜੇ ਆ ਜਸਵੀਰ ਸਿੰਘ ਗੜ੍ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਬਾਬਾ ਸਾਹਿਬ ਦਾ ਸਤਿਕਾਰ ਕਰ ਸਕਦੀ ਆ। ਔਰ ਬਹੁਤ ਵੱਡੀ ਜਿਹੜੀ ਉਹਨਾਂ ਨੇ ਜਿਹੜੀ ਆ ਹੁਣ ਗੱਲ ਬੋਲੀ ਆ। ਪਹਿਲਾਂ ਉਹਨਾਂ ਦੇ ਵਿਚਾਰ ਕੁਛ ਹੋਰ ਹੁੰਦੇ ਸੀ ਅਤੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਉਹਨਾਂ ਨੇ ਪੱਲਾ ਫੜਿਆ ਅਤੇ ਅੱਜ ਕੁਛ ਉਹਨਾਂ ਦੇ ਵਿਚਾਰ ਅਲੱਗ ਜਿਹੜੇ ਨਜ਼ਰ ਆ ਰਹੇ ਆ। ਔਰ ਕਿਉਂਕਿ ਇਹ ਸਿਆਸੀ ਜਿਹੜਾ ਮਾਮਲਾ ਹੈ, ਸਿਆਸੀ ਜਿਹੜੇ ਮਾਮਲੇ ਹੁੰਦੇ ਆ, ਜਿਸ ਤਰ੍ਹਾਂ ਹੁਣ ਜਿਹੜੀ ਪਾਰਟੀ ਦੇ ਵਿੱਚ ਚੱਲ ਜਾਓ, ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੀ ਬੋਲੀ ਬੋਲਣ ਲੱਗ ਪੈਂਦੇ ਆ। ਜੇਕਰ ਹੁਣ ਦੁਬਾਰਾ ਫਿਰ BSP ਦੇ ਵਿੱਚ ਆ ਜਾਂਦੇ ਆ ਅਤੇ ਫਿਰ ਦੁਬਾਰਾ ਜਿਹੜੀ ਆ BSP ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਦੇ ਕੇ ਫਿਰ ਬਸਪਾ ਵਰਕਰਾਂ 'ਤੇ ਜਿਹੜਾ ਪੈਸਾ, ਜਿਹੜਾ ਚੰਦਾ ਜਿਹੜਾ ਬਹੁਤ ਵੱਡੇ ਲੈਵਲ 'ਤੇ ਜਿਹੜਾ ਇਕੱਠਾ ਕਰਕੇ ਜਿਹੜਾ ਹੜੱਪਿਆ ਜਾਂਦਾ, ਜਿਹੜਾ ਕਰੋੜਾਂ ਰੁਪਈਆ ਜਿਹੜਾ ਇਕੱਠਾ ਕੀਤਾ ਜਾਂਦਾ ਆ। ਔਰ ਖਾਸ ਕਰਕੇ ਮੈਂ ਅਵਤਾਰ ਸਿੰਘ ਕਰੀਮਪੁਰੀ ਉਹਨਾਂ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਜਿਹੜਾ ਉਹਨਾਂ ਨੂੰ ਆਪਣੇ ਹਿਮਾਚਲ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਸੀ ਅਤੇ ਹਿਮਾਚਲ ਦੇ ਵਿੱਚ ਜਿਹੜੇ ਉਹਨਾਂ ਨੇ ਰਾਤ ਦਿਨ ਉਹਨਾਂ ਨੇ ਉੱਥੇ ਰਹਿ ਕੇ ਜੋ ਜਿਸ ਤਰ੍ਹਾਂ ਦੀ ਉਹਨਾਂ ਨੇ ਮਿਹਨਤ ਕੀਤੀ ਆ, ਪਾਰਟੀ ਜੋ ਵੀ ਉਹਨਾਂ ਨੇ ਬੁਲੰਦੀਆਂ ਤੱਕ ਲੈ ਕੇ ਆਂਦਾ ਹਿਮਾਚਲ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੂੰ ਫਿਰ ਜਿਹੜਾ ਮੁੜ ਕੇ ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ ਦਾ ਜਿਹੜਾ ਪੰਜਾਬ ਦਾ ਜਿਹੜਾ ਜ਼ਿੰਮੇਵਾਰੀ ਦਿੱਤੀ ਗਈ ਆ। ਪੰਜਾਬ ਦੇ ਵਿੱਚ ਜਿਹੜੇ ਇਸ ਵਕਤ ਜਿਹੜਾ ਅਵਤਾਰ ਸਿੰਘ ਕਰੀਮਪੁਰੀ ਬਸਪਾ ਵਰਕਰਾਂ ਤੱਕ ਦੀ ਪਹੁੰਚ ਕਰ ਰਹੇ ਆ ਔਰ ਕਾਫੀ ਲੀਡਰਸ਼ਿਪ ਤੱਕ ਦੀ ਜਿਹੜਾ ਪਹੁੰਚ ਕਰ ਰਹੇ ਆ, ਕਿਉਂਕਿ ਹਾਲੇ ਸਿਆਸੀ ਜਿਹੜਾ ਰੁੱਖ ਜਦ ਦੇਖ ਰਹੇ ਆ ਇਸ ਵਕਤ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਆ ਮਾਹੌਲ ਕੀ ਆ ਅਤੇ ਇਹ ਹਾਲੇ ਦੇਖ ਰਹੇ ਆ। ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you, ਧੰਨਵਾਦ।